ਲੁਧਿਆਣਾ ਕਾਂਗਰਸ ਦੀ ਅਹਿਮ ਮੀਟਿੰਗ ਹੋਈ, ਜਿਸ ਦੌਰਾਨ ਲੁਧਿਆਣਾ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਸਮੇਤ ਸਾਬਕਾ ਮੰਤਰੀਆਂ ਤੋਂ ਇਲਾਵਾ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਮੌਜੂਦ ਰਹੇ। ਇਸ ਦੌਰਾਨ ਭਾਰਤ ਭੂਸ਼ਣ ਆਸ਼ੂ ਮੰਚ ਤੋਂ ਮੁੜ ਤੋਂ ਕਾਂਗਰਸੀ ਆਗੂਆਂ ਅਤੇ ਕੈਮਰੇ ਚਲਾ ਰਹੇ ਮੀਡੀਆ ਤੇ ਗਰਮ ਹੁੰਦੇ ਵਿਖਾਈ ਦਿੱਤੇ। ਇਸ ਦੌਰਾਨ ਉਹਨਾਂ ਆਪਣੇ ਹੀ ਕਾਂਗਰਸ ਦੇ ਆਗੂਆਂ ਤੇ ਭੜਕਦਿਆਂ ਕਿਹਾ ਕਿ ਸਾਡੇ ਆਗੂਆਂ ਵਿੱਚ ਡਿਸਪਲਿਨ ਦੀ ਕਮੀ ਹੈ। ਉਹਨਾਂ ਕਿਹਾ ਕਿ ਅੱਜ ਬਹੁਤ ਗੰਭੀਰ ਮੁੱਦਾ ਹੈ, ਇਸ ਤੇ ਸਭ ਨੂੰ ਧਿਆਨ ਦੇਣ ਦੀ ਲੋੜ ਹੈ। ਇਸ ਦੌਰਾਨ ਭਾਰਤ ਭੂਸ਼ਣ ਆਸ਼ੂ ਨੇ ਮੀਡੀਆ ਕਰਮੀਆਂ ਨੂੰ ਕੈਮਰੇ ਬੰਦ ਕਰਨ ਲਈ ਕਿਹਾ ਅਤੇ ਕਿਹਾ ਕਿ ਹੁਣ ਕੋਈ ਵੀਡੀਓ ਨਾ ਬਣਾਈ ਜਾਵੇ। ਇਸ ਦੌਰਾਨ ਕਾਂਗਰਸ ਦੇ ਬਾਕੀ ਆਗੂ ਉਹਨਾਂ ਨੂੰ ਸਮਝਾਉਂਦੇ ਵਿਖਾਈ ਦਿੱਤੇ, ਪਰ ਭਾਰਤ ਭੂਸ਼ਣ ਆਸ਼ੂ ਨੇ ਕਿਹਾ ਕਿ ਸਾਨੂੰ ਰੌਲਾ ਪਾਉਣ ਵਾਲੇ ਨਹੀਂ ਚਾਹੀਦੇ।
ਨਾਲ ਬਿਲਕੁਲ ਨਹੀਂ ਚੱਲਣ ਨੂੰ ਜੀ ਕਰਦਾ ਜਿਹੜੇ ਬਿਲਕੁਲ ਨਾਨ ਸੀਰੀਅਸ ਹੋ। ਮਜ਼ਾਕ ਬਣ ਕੇ ਰਹਿ ਜਾਂਦਾ ਸਾਰੀ ਕਾਂਗਰਸ ਦਾ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ, ਨਹੀਂ ਆਉਂਦਾ ਕਿ ਕਿਸ ਤਰੀਕੇ ਡਿਸਪਲਿਨ 'ਚ ਰਹਿਣਾ ਹੈ। ਐਡਾ ਸੀਰੀਅਸ ਇਸ਼ੂ ਅਸੀਂ ਡਿਸਕਸ ਕਰਨ ਲੱਗੇ ਔਰ ਬਕਾਇਦਾ ਤੌਰ ਤੇ ਜਦੋਂ ਸੀਨੀਅਰ ਬੰਦੇ ਆਪਣਾ ਤਜਰਬਾ ਦੱਸਦੇ ਆ, ਯਾਰ ਸੁਣੋ, ਜੇ ਤੁਸੀਂ ਲੀਡਰ ਆਏਂ ਕਰਕੇ ਤੇ ਆਏਂ ਕਰਕੇ ਫੋਟੋ ਖਿਚਾਉਣ ਵਾਲਾ, ਉਹਦੇ ਨਾਲ ਲੀਡਰ ਨਹੀਂ ਕੋਈ ਬਣਦਾ। ਆਓ ਚੱਲੋ ਜੇਲ੍ਹਾਂ 'ਚ ਚੱਲਣਾ ਤੇ ਫਿਰ ਦਿਖਾਉਂਦੇ ਆ ਲੀਡਰ ਕਿੱਦਾਂ ਬਣਦੇ ਆ। ਸਵਾਏ ਡਿਸਪਲਿਨ ਤੋਂ ਸਾਡੇ ਕਾਂਗਰਸੀਆਂ ਨੂੰ ਸਾਰੀਆਂ ਚੀਜ਼ਾਂ ਆਉਂਦੀਆਂ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।